ਬਾਈ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਗਰੁੱਪ ਵਾਲਿਆਂ ਨੂੰ ਤੇ ਯੂਟਿਊਬ ਵਾਲੇ ਵੀਰਾਂ ਨੂੰ, ਠੀਕ ਹੈ ਜੀ। ਵੀਡੀਓ ਬਹੁਤ ਧਿਆਨ ਨਾਲ ਸੁਣਨੇ ਵਾਲੀ ਹੈ, ਕੋਈ ਕੰਮ ਵਾਲੀ ਵੀਡੀਓ ਨਹੀਂ ਹੈਗੀ, ਪਹਿਲਾਂ ਦੱਸ ਦਵਾਂ। ਪਰ ਅੱਜ italy ਦੇ ਵਿੱਚ ਪਹਿਲਾਂ ਵੀ ਮੈਂ ਇੱਕ ਵੀਡੀਓ ਸ਼ੇਅਰ ਕਰੀ ਸੀਗੀ ਟਿਕਟੋਕ ਤੇ 2 ਮਹੀਨੇ ਪਹਿਲਾਂ, ਮੈਂ ਨਾਲ ਅਟੈਚ ਵੀ ਕਰ ਦੂੰਗਾ, ਠੀਕ ਹੈ ਜੀ। ਉਹੀ ਠੱਗਾਂ ਨੇ, ਉਹੀ ਠੱਗ ਹੈ, ਠੱਗਾਂ ਦੀ ਟੋਲੀ ਹੈ, ਰੱਬ ਜਾਣਦਾ ਕੌਣ ਹੈ। ਉਹਨਾਂ ਨੇ ਅੱਜ ਮੈਨੂੰ ਰੋਮਾ ਤੋਂ ਫੋਨ ਆਇਆ ਮੁੰਡੇ ਦਾ, ਕਹਿੰਦਾ ਮੈਂ ਬੈਰਗਮੋ ਸੀਗਾ, ਮੈਨੂੰ ਫੋਨ ਆਇਆ, ਕਹਿੰਦਾ ਵੀਰੇ ਤੁਸੀਂ ਤਾਂ ਨਹੀਂ ਨੰਬਰ ਦਿੱਤਾ ਕਿਸੇ ਕੰਮ ਵਾਲੇ ਨੂੰ? ਮੈਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦਾ ਵੀ ਸਾਨੂੰ ਨਾ ਯਾਰ ਬੰਦੇ ਨੇ ਇੱਥੇ ਰੋਮਾ ਬੁਲਾ ਕੇ, ਰੋਮਾ ਟਰਮਨੀ, ਸਾਨੂੰ ਕਹਿੰਦਾ ਬਈ ਜਿੱਥੇ ਕੰਮ ਹੈ ਉਹਨਾਂ ਨੂੰ ਪਹਿਲਾਂ ਰਿਹਾਇਸ਼ ਦੇ ਪੈਸੇ ਦੇਣੇ ਪੈਣੇ। ਗੱਲ ਸੁਣੀ ਜਾਏ ਧਿਆਨ ਨਾਲ, ਇਹ ਪਹਿਲਾਂ ਵੀ ਇਹ ਘਟਨਾ ਹੋ ਚੁੱਕੀ ਹੈ, ਇਹ ਪਹਿਲਾਂ ਵੀ ਵੀਡੀਓ ਮੈਂ ਅਟੈਚ ਕਰੂੰਗਾ ਨਾਲ, ਠੀਕ ਹੈ, ਐਂਡ ਮੈਂ ਦੇਖ ਲਿਓ ਉਹਨੂੰ ਧਿਆਨ ਨਾਲ। ਕਹਿੰਦਾ ਵੀ ਸਾਨੂੰ ਉਹ ਬੰਦਾ ਕਹਿੰਦਾ ਵੀ ਪੈਸੇ ਦੇਣੇ ਪੈਣੇ ਰਿਹਾਇਸ਼ ਦੇ ਪਹਿਲਾਂ, ਵੀ ਕਹਿੰਦਾ ਸਾਡੇ ਕੋਲ ਇੱਕ ਕੋਲ ਮੁੰਡੇ ਕੋਲ 350 ਸੀਗਾ, ਇੱਕ ਕੋਲ 400 ਸੀ, ਕੁਛ ਇੱਦਾਂ ਹੈ ਨਾ। ਉਹਨਾਂ ਨੇ ਲੈ ਕੇ ਕਹਿੰਦਾ ਇੱਥੇ ਖੜੋ ਤੁਸੀਂ, ਮੈਂ ਆ ਗਿਆ, ਬਸ ਤੁਸੀਂ ਐਂ ਦੇਖ ਲਓ ਮੁੜ ਕੇ ਹੀ ਨਹੀਂ ਆਇਆ, ਠੀਕ ਹੈ ਜੀ। ਕਿਤੇ ਨੂੰ ਲੈ ਜਾਂਦਾ ਆਪਣੇ ਮਗਰ ਲਾ ਕੇ, ਮਤਲਬ ਲੈ ਜਾਂਦਾ ਵੀ ਇੱਥੇ ਨੂੰ ਚੱਲਦੇ, ਇੱਧਰ ਮੁੜ ਕੇ ਇੱਥੇ ਹੈ, ਵੀ ਤੁਸੀਂ ਇੱਥੇ ਹੀ ਖੜੋ, ਐਂ ਮੰਨ ਲਓ ਗੱਲਾਂ ਚ ਲਿਜਾ ਕੇ ਉਹ ਠੱਗੀ ਮਾਰ ਗਿਆ, ਠੀਕ ਹੈ ਜੀ। ਤੇ ਉਹ ਕੀ ਕਰਦਾ, ਗਰੁੱਪ ਦੇ ਵਿੱਚ ਐਡ ਹੋ ਜਾਂਦਾ, ਸਹੀ ਹੈ। ਹੁਣ ਗੱਲ ਧਿਆਨ ਨਾਲ ਸਮਝਿਓ, ਕਈ ਬੰਦੇ ਸਵਾਲ ਕਰਦੇ ਹੁੰਦੇ ਵੀ ਤੁਸੀਂ ਗਰੁੱਪ ਦੇ ਮੈਸੇਜ ਕਾਹਤੋਂ ਬੰਦ ਕਰੇ ਹੋਏ ਹੈ, ਠੀਕ ਹੈ ਜੀ। ਜੇ ਗਰੁੱਪ ਦੇ ਵਿੱਚ ਮੈਸੇਜ ਖੋਲ੍ਹਤੇ, ਹਰ ਇੱਕ ਬੰਦੇ ਨੇ ਮੈਸੇਜ ਕਰਨਾ, ਬਾਈ ਮੈਂ ਫਲਾਣੀ ਜਗ੍ਹਾ ਰਹਿਣਾ, ਮੈਨੂੰ ਕੰਮ ਚਾਹੀਦਾ, ਸਹੀ ਹੈ ਬਾਈ। ਹੁਣ ਮੈਨੂੰ ਕੀ ਪਤਾ ਉਹ, ਕਿਉਂਕਿ ਆਪਾਂ ਨੇ ਆਟੋ ਰਿਪਲਾਈ ਲਾਇਆ ਹੋਇਆ, ਜਿਹੜਾ ਬੰਦਾ ਮੈਸੇਜ ਕਰਦਾ ਮੈਨੂੰ ਉਹਦੇ ਕੋਲ ਆਪਣੇ ਗਰੁੱਪ ਦਾ ਲਿੰਕ ਜਾਂਦਾ, ਉਹ ਗਰੁੱਪ ਜੁਆਇਨ ਕਰ ਲੈਂਦਾ ਬੰਦਾ, ਠੀਕ ਹੈ ਜੀ, ਕੰਮ ਵਾਲੇ। ਪਰ ਇੱਥੇ ਕੀ ਹੈ, ਉਹ ਬੰਦਾ ਵਿੱਚ ਹੋਵੇ ਜਾਂ ਕਿਸੇ ਤੋਂ, ਪਰ ਇਹ ਆਪਣੇ ਥਰੂ ਨਹੀਂ ਹੋਇਆ, ਇਹ ਕਿਸੇ ਹੋਰ ਵੀ ਗਰੁੱਪ, ਕਈ ਬੰਦੇ ਚਲਾ ਰਹੇ ਹੈ ਗਰੁੱਪ ਕੰਮ ਵਾਲੇ, ਠੀਕ ਹੈ। ਗੱਲ ਸੁਣੀ ਜਾਇਓ। ਉਹਨਾਂ ਨੇ ਲੈ ਕੇ ਭੱਜ ਗਿਆ ਉੱਥੋਂ। ਉਹ ਬੰਦੇ ਦਾ ਮੈਨੂੰ ਫੋਨ ਆਇਆ ਵੀ ਇੱਦਾਂ ਇੱਦਾਂ। ਮੈਂ ਜਦੇ ਕਲੀਅਰ ਕਰਿਆ, ਮੈਂ ਕਿਹਾ ਵੀ ਨਹੀਂ, ਮੈਂ ਤਾਂ ਤੁਹਾਡਾ ਨੰਬਰ ਕਿਤੇ ਦਿੱਤਾ ਹੀ ਨਹੀਂ, ਤੁਹਾਡਾ ਨੰਬਰ ਦਿੱਤਾ ਸੀਗਾ ਖੇਤੀ ਵਾਲੇ ਕੰਮ 'ਚ, ਠੀਕ ਹੈ ਜੀ, ਜਿਹੜਾ ਤਰਵੀਜ਼ੋ ਸਾਈਡ ਸੀਗਾ। ਪਰ ਇਹ ਚਲੇ ਗਏ ਬੰਦੇ ਰੋਮਾ ਟਰਮਨੀ, ਠੀਕ ਹੈ, ਟਰਮਨੀ ਕਹਿੰਦੇ ਨੇ ਉੱਥੇ। ਨਾਲ ਮੈਂ ਫੋਟੋ ਵੀ ਅਟੈਚ ਕਰੂੰਗਾ ਬੰਦੇ ਦੀ। ਇਹ ਵੀਡੀਓ ਸਿਰਫ ਇੱਕ ਇਨਫੋਰਮੇਸ਼ਨ ਵਾਸਤੇ ਹੈ, ਕਿਉਂਕਿ ਜਦੋਂ ਇੰਡੀਆ ਤੋਂ ਬੰਦਾ ਆਉਂਦਾ ਤਾਂ ਅੜਿੱਕੇ ਆ ਜਾਂਦਾ। ਉਹ ਅੜਿੱਕੇ ਕਿੱਦਾਂ ਆ ਜਾਂਦਾ? ਹਰੇਕ ਬੰਦਾ ਘਰ ਤੋਂ ਮੰਨ ਲਾ ਪੈਸੇ ਫੜ ਕੇ ਆ, ਚਾਹੇ ਕੋਲ ਵੀ ਹੋਵੇ ਕੋਈ 8-10 ਲੱਖ, 12, ਜਿੰਨਾ ਵੀ ਲੱਗਦਾ, 15 ਲਾ ਕੇ ਵੀ ਆਇਆ ਹੋਵੇ, ਹਰੇਕ ਨੂੰ ਐਂ ਹੁੰਦਾ ਵੀ ਚੱਲ ਹੁਣ ਬਾਹਰ ਆ ਕੇ ਕਮਾਈ ਕਰੀਏ, ਕੰਮ ਤੇ ਲੱਗੀਏ ਛੇਤੀ ਤੇ ਛੇਤੀ, ਸਹੀ ਹੈ।
ਐਦਾਂ ਦੇ ਠੱਗਾਂ ਤੋਂ ਬਚ ਕੇ ਰਹੋ, ਐਦਾਂ ਦੇ ਠੱਗਾਂ ਤੋਂ। ਇਹ ਕੀ ਕਰਦੇ ਆ, ਤੁਹਾਨੂੰ ਬੁਲਾ ਲੈਂਦੇ ਆ, ਹਰੇਕ ਬੰਦਾ ਚਲੋ ਕੰਮ ਦੇ ਉਹਦੇ 'ਚ ਚਲੇ ਜਾਂਦਾ, ਗੱਲ ਕਲੀਅਰ ਨਹੀਂ ਕਰਦਾ ਵੀ ਕਿੱਥੋਂ। ਬੰਦਿਆਂ ਨੂੰ ਫੋਨ ਕਰਦਾ, ਤੁਹਾਡਾ ਗਰੁੱਪ 'ਚੋਂ ਨੰਬਰ ਮਿਲਿਆ ਜੀ, ਤੁਹਾਨੂੰ ਕੰਮ ਦੀ ਲੋੜ ਹੈ, ਸਾਡੇ ਕੋਲ ਦੋ ਬੰਦਿਆਂ ਵਾਸਤੇ ਕੰਮ ਹੈ। ਦੋ ਬੰਦੇ ਰਗੜੇ ਗਏ ਅੱਜ, ਸਹੀ ਹੈ। ਵੀਡੀਓ ਅਟੈਚ ਕਰੂੰਗਾ ਮੈਂ ਐਂਡ ਦੇ ਵਿੱਚ। ਮੈਂ ਵੀਡੀਓ 2 ਮਹੀਨੇ ਪਹਿਲਾਂ ਪਾਈ ਸੀ ਟਿਕਟੌਕ ਤੋਂ, ਮੈਨੂੰ ਰੋਮਾ ਦੇ ਮੁੰਡੇ ਨੇ ਸ਼ੇਅਰ ਕਰੀ ਸੀ ਵੀ ਇੱਦਾਂ ਇੱਦਾਂ ਸ਼ੇਅਰ ਕਰ ਦਿਓ ਆਪਣੀ ਸਾਈਡ ਵੀ ਕੋਈ ਡਿੱਕੇ ਨਾ ਆ ਜਾਵੇ। ਉਹ ਚਲੋ ਬੰਦੇ ਨੇ ਹੁਣ ਨਹੀਂ ਦੇਖੀ ਹੋਣੀ ਕਿਤੇ ਟਿਕਟੌਕ ਤੇ ਜਾਂ ਕਿਤੇ ਵੀ, ਠੀਕ ਹੈ ਜੀ। ਤੁਹਾਨੂੰ ਕਦੇ ਵੀ ਸਿਰਫ ਇਨਫੋਰਮੇਸ਼ਨ ਵਾਸਤੇ ਹੈ ਵੀ ਕਿਸੇ ਦੀ ਠੱਗੀ ਨਾ ਲੱਗੇ। ਕਿਤੇ ਵੀ ਤੁਹਾਨੂੰ ਕਦੇ ਕਿਸੇ ਦੀ ਇਦਾਂ ਦੀ ਕਾਲ ਆਉਂਦੀ, ਪਹਿਲੀ ਗੱਲ ਅਗਲੇ ਨੂੰ ਪੁੱਛੋ ਵੀ ਬਾਈ ਤੁਹਾਨੂੰ ਨੰਬਰ ਕਿਹਨੇ ਦਿੱਤਾ, ਕਿਹੜਾ ਕੰਮ ਹੈ ਤੁਹਾਡੇ ਕੋਲ ਕਿਆ, ਪੂਰੀ ਵੈਰੀਫਿਕੇਸ਼ਨ ਕਰਕੇ ਜਾਓ। ਚਲੇ ਵੀ ਗਏ, ਰੁਪਈਆ ਨਾ ਦਿਓ ਅਗਲੇ ਨੂੰ। ਜੇ ਤੁਹਾਨੂੰ ਕਹਿੰਦਾ ਕੋਈ ਪੈਸੇ ਦੇ ਦੇ ਏਦਾਂ, 1 ਰੁਪਈਆ ਨਾ ਦਿਓ, ਠੀਕ ਹੈ ਜੀ। ਉਹਦੇ ਪਹਿਲਾਂ ਵੀ ਚਪੇੜਾਂ ਪਈਆਂ ਸੀਗੀਆਂ ਉੱਥੇ, ਵੀਡੀਓ ਮੈਂ ਤੁਹਾਨੂੰ ਦਿਖਾਊਂਗਾ ਵਿੱਚ, ਉਹਦੇ ਗਲਾਮੇ ਤੇ ਫੜਿਆ ਵਾ ਉਹ ਬੰਦਿਆਂ ਨੇ ਉੱਥੇ, ਸਹੀ ਹੈ। ਕਹਿਣ ਦਾ ਭਾਵ ਇਹ ਹੈ, ਫਿਰ ਤੁਸੀਂ ਕਹਿ ਦਿੰਦੇ ਵੀ ਮੈਸੇਜ ਨਹੀਂ ਖੋਲ੍ਹੇ ਵੇ। ਹੁਣ ਮੰਨ ਲਓ ਅਸੀਂ ਮੈਸੇਜ ਖੋਲ੍ਹ ਦਈਏ ਗਰੁੱਪ ਦੇ ਵਿੱਚ, ਹਰੇਕ ਬੰਦੇ ਨੇ ਮੈਸੇਜ ਕਰਨਾ, ਬਾਈ ਸਾਨੂੰ, ਅਸੀਂ ਬਰੇਸ਼ੀਆ ਰਹਿੰਦੇ, ਅਸੀਂ ਬੈਰਗਮੋ, ਅਸੀਂ ਮਿਲਾਨ ਰਹਿੰਦੇ, ਸਾਨੂੰ ਇੱਥੇ ਏਰੀਏ ਦੇ ਵਿੱਚ ਕੰਮ ਦੇਖਿਓ। ਹੋ ਸਕਦਾ ਉਹ ਬੰਦਾ ਵਿੱਚ ਐਡ ਹੋਵੇ ਜਾਂ ਉਹਨੇ ਬੰਦੇ ਛੱਡੇ ਵੀ ਹੋਵੇ। ਜਿਹੜੇ ਬੰਦੇ ਨੇ ਕਰਨੀ ਉਹ ਠੱਗੀ ਹੈ, ਉਹਨੇ ਤਾਂ ਕਿਸੇ ਨਾ ਕਿਸੇ ਤਰ੍ਹਾਂ ਆਪਣਾ ਚਾਰਾ ਚਲਾਉਣਾ, ਤੇ ਉਹਨੇ ਕਿਆ ਪਤਾ ਬੰਦੇ ਛੱਡੇ ਵੀ, ਉਹ ਦੇਖਦਾ ਵੀ ਆਹ ਬੰਦੇ ਦਾ ਫਲਾਣੀ ਜਗ੍ਹਾ ਤੋਂ ਮੈਸੇਜ ਆਇਆ, ਇਹਨੂੰ ਬੁਲਾ ਲਈਏ ਯਾਰ ਫੋਨ ਕਰਕੇ, ਇਹਦੇ ਝੁਲਸੀਏ ਪੈਸੇ, ਇੱਦਾਂ ਰਗੜੀਏ ਇਹਨੂੰ, ਸਹੀ ਹੈ। ਬੰਦਾ ਵਿਚਾਰਾ ਮਾਤੜ ਜਿਹੜਾ ਖਰਚੇ ਜੋਗੇ ਹੁੰਦੇ ਪੈਸੇ, ਉਹ ਉੱਥੇ ਫਸਾ ਬੈਠਦਾ, ਫਸ ਜਾਂਦਾ। ਹੁਣ ਉਹ ਰੋਮਾ ਟਰਮਨੀ ਬੈਠੇ ਸੀਗੇ, ਉਹਨਾਂ ਦਾ ਮੈਨੂੰ ਫੋਨ ਆਇਆ, ਸਹੀ ਹੈ। ਤਾਂ ਧਿਆਨ ਰੱਖੇ ਕਰੋ, ਇਹੋ ਜਿਹੇ ਠੱਗਾਂ ਤੋਂ ਬਚ ਕੇ ਰਹੋ, ਠੀਕ ਹੈ ਜੀ। ਮਿਹਨਤ ਦੀ ਰੋਟੀ ਇਹਨਾਂ ਨੂੰ ਘੱਟ ਪਚਦੀ ਹੈ, ਤਾਂ ਕਰਕੇ ਇਹ ਠੱਗੀਆਂ ਮਾਰਦੇ ਨੇ, ਸਹੀ ਹੈ। ਜੇ ਬੰਦਾ ਵੀਡੀਓ ਦੇਖਦਾ ਵੀ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂ ਹੈਗਾ, ਸਹੀ ਹੈ। ਜਿਹੜਾ ਉਹ ਠੱਗ ਹੈ, ਉਹ ਵੀਡੀਓ ਦੇਖਦਾ ਵੀ ਹੋਵੇ, ਸਾਨੂੰ ਕੋਈ ਡਰ ਨਹੀਂ ਹੈਗਾ ਦੁੱਕੀ ਦਾ, ਸਹੀ ਹੈ। ਤੇ ਮੈਂ ਸਿਰਫ ਵੀਡੀਓ ਤੁਹਾਡੀ ਇੱਕ ਇਨਫੋਰਮੇਸ਼ਨ ਵਾਸਤੇ ਬਣਾਈ ਹੈ ਵੀ ਚਲੋ ਹੋਰ ਨਾ ਕੋਈ ਰਗੜਿਆ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਸਹੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹਨਾਂ ਕੋਲ ਗਰੁੱਪ ਹੈ, ਕੋਈ ਫੇਸਬੁੱਕ, ਕੋਈ ਇੰਸਟਾ, ਜਿੱਥੇ ਵੀ ਤੁਸੀਂ ਕਰ ਸਕਦੇ। ਆ ਵੀਡੀਓ ਮੈਂ ਅਟੈਚ ਕਰਨ ਲੱਗਿਆ, ਵੀਡੀਓ ਧਿਆਨ ਨਾਲ ਦੇਖ ਲਿਓ, ਇਹ ਬੰਦਾ ਹੈ, ਠੀਕ ਹੈ। 2 ਮਹੀਨੇ ਪਹਿਲਾਂ ਤਾਂ ਲਫੇੜੇ ਪਏ ਸੀਗੇ, ਸਹੀ ਹੈ। ਮੈਂ ਇਹਨੂੰ ਫੋਨ ਵੀ ਕੀਤਾ ਹੁਣ ਇੱਥੇ, ਇਹਨੂੰ ਮੈਂ ਫੋਨ ਵੀ ਕੀਤਾ, ਇਹਨੇ ਮੇਰਾ ਫੋਨ ਚੱਕਿਆ। ਮੈਂ ਕਿਹਾ ਹੈਲੋ, ਹਿੰਦੀ ਗੱਲ, ਮੈਂ ਕਿਹਾ ਮੈਨੂੰ ਕੰਮ ਚਾਹੀਦਾ ਯਾਰ। ਇਹਨੇ ਫੋਨ ਕੱਟਤਾ ਜਦੇ, ਸਹੀ ਹੈ। ਇਹਨੇ ਫੋਨ ਕੱਟਤਾ ਜਦੇ, ਹੁਣ ਰਿਪਲਾਈ ਨਹੀਂ ਕਰਦਾ ਉਹ, ਸਹੀ ਹੈ। ਉਹਨੂੰ ਪਤਾ ਵੀ ਇਹ ਬੰਦਿਆਂ ਨੂੰ ਮੰਨ ਲਓ ਕਿਤੇ ਨਾ ਕਿਤੇ ਤੇ ਇਦਾਂ ਹੈ, ਕਿਉਂਕਿ ਇਹ ਆਪ ਬੰਦਿਆਂ ਨੂੰ ਫੋਨ ਕਰਦਾ, ਸਹੀ ਹੈ। ਬੰਦਿਆਂ ਨੇ ਮੈਨੂੰ ਨੰਬਰ ਭੇਜਿਆ, ਕਹਿੰਦਾ ਆਹ ਮੈਂ ਫੋਨ ਕਰਿਆ ਉਹਨੂੰ, ਸਹੀ ਹੈ। ਕਦੇ ਵੀ ਤੁਹਾਨੂੰ ਕਿਸੇ ਵੀ ਐਦਾਂ ਦਾ ਫੋਨ ਆਵੇ ਤਾਂ ਤੁਸੀਂ ਇਗਨੋਰ ਕਰਨਾ, ਇਗਨੋਰ ਕਰਨਾ ਜਾਂ ਕਿਸੇ ਸਿਆਣੇ ਬੰਦੇ ਨੂੰ ਜਾਂ ਕੋਈ ਪੁਰਾਣਾ ਬੰਦਾ, ਉਹਦੇ ਨਾਲ ਸਲਾਹ ਕਰ ਲੈਣੀ। ਵੀਰ ਬਣ ਕੇ ਪੈਸੇ ਨਾ ਕਿਸੇ ਨੂੰ ਵੀ ਦਿਓ, ਰਗੜ ਨਾ ਹੋ ਜਿਓ, ਠੀਕ ਹੈ। ਤੁਹਾਨੂੰ ਪਤਾ ਕਿੱਦਾਂ ਜੁੜਦੇ ਪੈਸੇ, ਜਾਂ ਤੁਸੀਂ ਰੱਖੇ ਹੋਏ ਹੁੰਦੇ ਬੰਦੇ ਨੇ ਖਰਚੇ ਜੋਗੇ, ਜਿਹਦੇ ਕੋਲ ਕੰਮ ਨਹੀਂ ਹੁੰਦਾ, ਕੰਮ ਛੁੱਟ ਜਾਂਦਾ, ਇੰਡੀਆ ਤੋਂ ਨਵਾਂ ਆਉਂਦਾ, ਕਿੱਦਾਂ ਬੰਦਾ ਪੈਸੇ ਲੈ ਕੇ ਆਉਂਦਾ, ਸਹੀ ਹੈ। ਇਹ ਵੀਡੀਓ ਸਿਰਫ ਇਨਫੋਰਮੇਸ਼ਨ ਵਾਲੀ ਹੈ।
ਹਰ ਇੱਕ ਨਾਲ ਸ਼ੇਅਰ ਕਰ ਦਿਓ। ਇਹ ਅੜਿੱਕੇ ਦੇ ਵਿੱਚ ਜ਼ਿਆਦਾਤਰ ਇੰਡੀਆ ਤੋਂ ਆਉਂਦੇ ਬੰਦੇ ਜਿਹੜੇ ਜਾਂ ਕੱਚੇ ਬੰਦੇ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ, ਉਹ ਅੜਿੱਕੇ ਆਉਂਦੇ। ਮੇਰਾ ਵੀਰ, ਧਿਆਨ ਰੱਖਿਓ ਇਹ ਗੱਲ ਦਾ, ਸਹੀ ਹੈ। ਬੜਾ ਦੁੱਖ ਲੱਗਿਆ ਯਾਰ ਬੰਦਿਆਂ ਨਾਲ ਇਦਾਂ ਹੋਇਆ ਅੱਜ। 700 ਯੂਰੋ ਲੈ ਕੇ ਉਹ ਗਿਆ, ਉਹ ਗਿਆ ਬੰਦਾ ਉਹ, ਸਹੀ ਹੈ। ਜੇ ਇਦਾਂ ਦਾ ਬੰਦਾ ਮਿਲਦਾ, ਉਹਦਾ ਘੜੀਸਾ ਵੀ ਪਾਓ ਫੜ ਕੇ, ਲਫੇੜੇ ਛੱਡੋ ਉਹਦੇ, ਸਹੀ ਹੈ। ਇਹ ਠੱਗਾਂ ਦਾ ਕੁਝ ਨਹੀਂ ਹੁੰਦਾ, ਇਹਨਾਂ ਦੀ ਜੁੱਤੀ ਫੇਰੋ ਸਾਲਿਆਂ ਪਰ ਜੇ ਮਿਲਦੇ। ਤੇ ਵੀਡੀਓ ਸ਼ੇਅਰ ਕਰ ਦਿਓ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਸਹੀ ਹੈ। ਧਿਆਨ ਰੱਖਿਓ, ਬਚਾਓ ਰੱਖਿਓ ਮੇਰਾ ਵੀਰ। ਓਕੇ ਜੀ।
ਫੋਟੋ ਜਿਹੜੀ ਖਿੱਚ ਲੈ। Scusami! ਇਹ ਜੋ ਫਰਾਡੀਆ ਜਿਹੜਾ ਸਾਰੇ ਪੂਰੇ italy ਤੋਂ ਰੋਮਾ ਤੇ ਸ਼ਹਿਰ ਬੰਦੇ ਬੁਲਾ ਕੇ ਤੇ ਉਹਨਾਂ ਨਾਲ ਫਰਾਡ ਕਰਦਾ ਹੈ। ਇਹ ਜੋ ਬੰਦਾ, ਇਹ ਜੋ ਬੰਦਾ।
ਇਹਦਾ ਮੋਬਾਈਲ ਕੱਢ ਮੋਬਾਈਲ ਕੱਢ ਕੇ ਇਹਦਾ।
Per favore, per favore.